ਸਰ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਹੋਸਟਲ ਸੰਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਜਿਵੇਂ ਇਸ ਵਾਰ ਇਹਨਾਂ ਨੇ ਕੀਤਾ 27 ਰੁਪਏ ਤੋਂ 32 ਰੁਪਏ ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਵਿੱਚ ਵਾਧਾ ਕਰਤਾ ਇਹਦਾ ਕੋਈ ਨੋਟਿਸ ਨਹੀਂ ਆਇਆ ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ ਇਹ ਤੁਸੀਂ ਦੇਖੀਏ ਪਹਿਲਾਂ ਤਾਂ 27 ਰੁਪਏ 'ਚ ਰੋਟੀ ਹੈ ਕਹਿੰਦੇ ਵੀ 32 ਰੁਪਏ ਕਰਕੇ ਅਸੀਂ ਕੁਆਲਿਟੀ ਵਧਾਵਾਂਗੇ ਮਤਲਬ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਹੈ ਵੀ 27 ਰੁਪਏ 'ਚ ਪਹਿਲਾਂ ਹੀ ਕੁਆਲਿਟੀ ਨਹੀਂ ਸੀ ਦੇ ਰਹੇ ਆ ਆਪ ਮੰਨ ਰਹੇ ਆ ਦੂਜੀ ਗੱਲ ਜਿਹੜੀ 5 ਰੁਪਏ ਇਹਨਾਂ ਨੇ ਵਧਾਈ ਵਿਦਿਆਰਥੀਆਂ ਲਈ ਤਾਂ ਪੀਸਾ ਵੀ ਮਹਿੰਗੀਆਂ ਹੋ ਰਹੀਆਂ ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪਰਿਸ਼ਾਦਨ ਕਰੇ ਵਿਦਿਆਰਥੀ ਦਾ ਕੰਪਨਸੇਸ਼ਨ ਕਿਉਂ ਕਰਨ ਇਹਦੇ ਚ ਇਹ ਗੱਲ ਵੀ ਆ ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਸੀ ਜਾਣਦੇ ਆ ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇਗੇ ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ 35 ਰੁਪਏ ਇੱਕ ਸਮਾਂ ਰੋਟੀ ਖਾ ਕੇ ਪੂਰਾ ਨਹੀਂ ਪੈਂਦਾ ਅਸੀਂ ਵੀ ਜਾਣਦੇ ਆ ਇੰਨੀ ਮਹਿੰਗਾਈ ਦਾ ਸਮਾਂਗਾ ਇਦੋਂ ਬਿਨਾ ਵੀ ਸਾਡੇ ਹੋਸਟਲ ਦੀਆਂ ਬਹੁਤ ਸਾਰੀਆਂ ਦਿੱਕਤਾਂ ਜਿਵੇਂ ਅਸੀਂ ਦੇਖ ਲਈਏ ਵੀ ਜਿਹੜੇ ਕਮਰੇ ਆ ਉਹਦੇ ਚ ਅਸੀਂ 2-2 ਬਿਲਕੁਲ ਔਕੇ ਅਡਜਸਟ ਕਰਦੇ ਆ ਜਦੋਂ ਸਾਡੇ ਕੋਲ ਇਕਵਲ ਮਾਰੀ ਆ ਕਿਉਂਕਿ ਨਵੇਂ ਹੋਸਟਲਾਂ ਦੇ ਉਤਾਰੀ ਵਾਲੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਗ੍ਰਾਂਟ ਆਉਂਦੀ ਆ ਗ੍ਰਾਂਟ ਮੁਰਝ ਜਾਂਦੀ ਆ ਪਰ ਇਹ ਕੋਈ ਕਾਰਵਾਈ ਨਹੀਂ ਕਰਦੇ ਤੇ ਕੁੜੀਆਂ 2-2 ਬੈੱਡ ਤੇ 4-4 ਰਹਿਣ ਲਈ ਮਜਬੂਰ ਕਰਦੇ ਆ ਬੈੱਡ ਤੱਕ ਨਹੀਂ ਦਿੰਦੇ ਕੋਈ ਅਲਮਾਰੀ ਨਹੀਂ ਦਿੰਦੇ ਇਹ ਸਾਡਾ ਮਸਲਾ ਹੈਗਾ ਇਹ ਤੋਂ ਬਿਨਾ ਹੋਸਟਲ 'ਚ ਸਫਾਈ ਵਾਸ਼ਰੂਮਾਂ ਦੀ ਲਗਾਤਾਰ ਬਲਾਕੇਜ ਆ ਵਾਸ਼ਬੇਸਿਨ ਲਗਾਤਾਰ ਬਲੌਕ ਹੁੰਦੇ ਆ ਕੱਲ ਡੀਨ ਪਰਸੋ ਡੀਨ ਮੈਮ ਆਉਂਦੇ ਆ ਇਨਸਪੈਕਸ਼ਨ ਲਈ ਇੱਕ ਵਾਸ਼ਰੂਮ ਦੇਖਦੇ ਇਹ ਸਾਡੇ ਹੋਸਟਲ ਦਾ ਰੀਡਿੰਗ ਰੂਮ ਆ ਇੰਨੀ ਸਫੋਕੇਸ਼ਨ ਆ ਉੱਥੇ ਉੱਥੇ ਏਸੀ ਦਾ ਕੋਈ ਪ੍ਰਬੰਧ ਨਹੀਂ ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ 10 ਮਿੰਟ ਖੜ੍ਹਾ ਨਹੀਂ ਜਾਂਦਾ ਉੱਥੇ ਪੜਨਾਂ ਦਾ ਬਹੁਤ ਦੂਰ ਦੀ ਗੱਲ ਆ ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ ਵਾਟਰ ਕੁਲਰ ਆ 650 ਦੀ ਕੈਪੈਸਿਟੀ ਆ ਹੋਸਟਲ ਦੀ ਇੱਕ ਵਾਟਰ ਕੁਲਰ ਆ ਉਹਦੇ 'ਚ ਵੀ ਢੰਗ ਨਾਲ ਪੂਰਾ ਪਾਣੀ ਨਹੀਂ ਆਉਂਦਾ ਅਸੀਂ 1 ਲੀਟਰ ਦੀ ਬੋਤਲ ਭਰਨੀ ਹੋਵੇ ਅੱਧਾ-ਅੱਧਾ ਘੰਟਾ ਸਾਨੂੰ ਉੱਥੇ ਲੱਗ ਜਾਂਦਾ ਇਹ ਸਾਰੇ ਮਸਲੇ ਤੇ ਅਸੀਂ ਦੋ ਦਿਨਾਂ ਤੋਂ ਪਿੱਛਾ-ਚਿੱਖਾ ਸੰਘਰਸ਼ ਵਿੱਢਿਆ ਹੋਇਆ ਸੀ ਪਹਿਲਾਂ ਅਸੀਂ ਵਾਰਡਨ ਮੈਮ ਦਾ ਘਰ ਘੇਰਦੇ ਆ ਉੱਥੇ ਅਸੀਂ ਉਹਨਾਂ ਤੋਂ ਸਵਾਲ ਕਰਦੇ ਆ ਉੱਥੇ ਸਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਆ ਵਰਕਿੰਗ ਆਰ 5 ਘੰਟੇ ਤੱਕ ਅਸੀਂ ਉਹਨਾਂ ਦਾ ਕੁਰੀ ਕਰਦੇ ਆ ਵੀ ਕੋਈ ਕੰਮ ਹੋਊਗਾ ਹੋਊਗਾ ਵਿਦਿਆਰਥੀਆਂ ਦੇ ਦਬਾਅ ਸਦਕਾ ਜਦੋਂ ਅਸੀਂ 1 ਵਜੇ ਦੀ ਕਾਲ ਦੇ ਦਿੰਦੇ ਆ ਵੀ 7 ਵਜੇ ਅਸੀਂ ਮਾਰਚ ਕਰਾਂਗੇ ਉਦੋਂ ਬਾਅਦ ਇਹ ਪ੍ਰਸ਼ਾਸਨ ਜਿਹੜਾ ਹਰਕਤ ਚ ਆਉਂਦਾ ਮੀਟਿੰਗਾਂ ਕਰਦਾ ਸਫਾਈਆਂ ਹੋਈਆਂ ਸ਼ੁਰੂ ਹੁੰਦੀਆਂ ਪਰ ਪੱਕਾ ਪ੍ਰਬੰਧ ਕੋਈ ਵੀ ਨਹੀਂ ਕਰਦਾ ਇਸ ਲਈ ਵਿਦਿਆਰਥੀ ਰੋਜ਼ ਆ ਕੇ ਕੱਲ੍ਹ ਸ਼ਾਮ ਨੂੰ ਮਾਰਚ ਕਰਦੇ ਆ ਫਿਰ ਮਾਰਚ ਹੁੰਦਾ ਉੱਥੇ ਵੀ ਸਾਨੂੰ ਅਥਾਰਟੀ ਮਿਲਦੀ ਨਹੀਂ ਅਸੀਂ ਉਦੋਂ ਬਾਅਦ ਵਾਪਸ ਆਉਂਨੇ ਇਹਨਾਂ ਨੂੰ ਸਵਾਲ ਕਰਨ ਆਏ ਸੀ ਮਿਲਣ ਆਏ ਸੀਗੇ ਉੱਥੋਂ ਜਿਹੜਾ ਪ੍ਰਸ਼ਾਸਨ ਦਾ ਰਵਈਆ ਇੰਨਾ ਬੁਰਾ ਸੀਗਾ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਣ ਮਿਲਿਆ ਇਹ ਉੱਥੋਂ ਸਾਡੇ ਨਾਰਿਆਂ ਅਸੀਂ ਸਾਡਾ ਵਿਦਿਆਰਥੀਆਂ ਦਾ ਰੋ ਹੈ ਇਹ ਗੁੱਸਾ ਨਾਰਿਆਂ ਦੇ ਰੂਪ ਜਿਹੜਾ ਅਸੀਂ ਪ੍ਰਗਟ ਕਰਦੇ ਹਾਂ ਜਿਹੜਾ ਕੱਲ ਵੀ ਇਹਨਾਂ ਨੇ ਉੱਥੇ ਇਨਸਪੈਕਸ਼ਨ ਵੇਲੇ ਵੀ ਕਿਹਾ ਵੀ ਨਾਰਿਆਂ ਨੂੰ ਸਿੱਧਾ ਇਹਨਾਂ ਨੇ ਬਕਵਾਸ ਕਿਹਾ ਨਾਰੇ ਲਾਉਣਾ ਸਾਡਾ ਜਮਹੂਰੀ ਹੱਕ ਹੈਗਾ ਅਸੀਂ ਜਿੱਥੇ ਸਾਡਾ ਮਸਲਾ ਸੀ ਉੱਥੇ ਬੋਲਾਂਗੇ ਅਸੀਂ ਉੱਥੇ ਨਾਰੇ ਮਾਰਾਂਗੇ ਪਰ ਇਹ ਇਹਨਾਂ ਨੂੰ ਇਹ ਬਕਵਾਸ ਲੱਗਦੀ ਆ ਅੱਜ ਵੀ ਨਾਰਿਆਂ ਤੋਂ ਭੱਜੇ ਆ ਇੱਥੋਂ ਆਫਿਸ ਤੋਂ ਇਹ ਭੱਜੇ ਆ ਉਥੇ ਗਰਾਊਂਡ ਤੱਕ ਜਾਂਦੇ ਆ ਵਿਦਿਆਰਥੀ ਘੇਰ ਕੇ ਵਾਪਸ ਲੈ ਕੇ ਆਉਂਦੇ ਆ ਤੇ ਹਲੇ ਤੱਕ ਸਾਡਾ ਜਿਹੜਾ ਮਸਲਾ ਇਹ ਅਸੀਂ ਟੈਂਡਰ ਇਥੋਂ ਕੈਨਸਲ ਲੈਣਾ ਕਹਿਤਾ ਹੈਗਾ ਉਦੋਂ ਬਿਨਾ ਮੈਸ ਡਾਈਟ ਅਸੀਂ 27 ਰੁਪਏ ਸਾਡੀ ਮੰਗ ਆ ਕਿ ਹੋਵੇ ਤੇ ਬਾਕੀ ਸਾਰੇ ਮਸਲੇ ਆ ਉਹ ਵੀ ਸਾਡੇ ਮਸਲੇ ਇਹ ਤੁਰੰਤ ਹੱਲ ਕੀਤੇ ਜਾਣ ਜੇ ਨਹੀਂ ਹੁੰਦਾ ਤਾਂ ਵਿਦਿਆਰਥੀ ਇਦੋਂ ਬਾਅਦ ਦੂਜੇ ਹੌਸਲੇ ਵੀ ਕਿਉਂਕਿ ਸਾਰੇ ਸੇਮ ਮਸਲੇ ਆ ਅਸੀਂ ਸਾਰੇ ਦੂਜੇ ਹੌਸਲਾਂ ਤੋਂ ਵੀ ਇਕੱਠੇ ਹੋ ਕੇ ਤਿੱਕਾ ਸੰਘਰਸ਼ ਕਰਾਂਗੇ ਅਥਾਰਟੀ ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ ਸਾਰੇ ਬੈਠੋ ਮਲਕੀ ਵੀ ਬਾਈਟ ਦੇਣਾ ਹੀ ਨਹੀਂ ਚਾਹ ਰਹੀ ਬਿਕੋਜ਼ ਯੂ ਆਰ ਟ੍ਰਾਈਂਗ ਟੂ ਸੀ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਤੇ ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਜਸਟ ਵੀ ਇਫ ਯੂ ਹੈਵ ਕਮ ਇਫ ਯੂ ਹੈਵ ਕਮ ਮੈਨ ਨਹੀਂ ਦੱਸ ਸਕਦਾ ਕਿ ਕਮ ਮੈਂ ਪੁੱਛ ਰਿਹਾ ਨੀ ਬੇਸਿਕਲੀ ਐਟ ਦ ਮੋਮੈਂਟ ਆਈ ਐਮ ਨਾਟ ਇਨ ਅ ਪੋਜੀਸ਼ਨ ਟੂ ਕਮੈਂਟ ਬਿਕੋਜ਼ ਆਮ ਟ੍ਰਾਈਂਗ ਟੂ ਰਿਜ਼ੋਲਵ ਦਿਸ ਆਈ ਊਡ ਡੈਫੀਨਿਟਲੀ ਇਨ ਵਾਟ ਕਪੈਸਿਟੀ ਆਈ ਹਵ ਕਮ ਟੂ ਆਸਕ ਯੂ ਦੈਟ ਇਜ਼ ਅ ਇਸ਼ੂ ਆਈ ਊਡ ਨਾਟ ਲਾਈਕ ਟੂ ਕਮੈਂਟ ਔਨ ਐਨੀਥਿੰਗ

I can't say that because you know I'm trying to look into it. I'm trying to reach out to what we can do about the students. Because I don't. I'm necessarily to Please. So see, so, see, please do not. I will not be able to comment unless I know what is the reason. See, all of them are sitting here. I will not like to say anything until I'm able to resolve Yes, yes. Sir. I visited the hostel day before also, but I am not to, like to quit. Even our madam had visited the hostel in the academic, but we are trying to resolve the issue. No, also. I, can't, I cannot say at the moment because something else is also coming up in this that it is not from the mess alone. It has to be something else. It's, there is something behind it. So at the moment, I will not like it.

ਅਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇਸ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਸੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆ ਬੱਚੇ ਕਹਿ ਰਹੇ ਕਿ ਵੀ ਮੈਮ ਨੂੰ ਮਿਲਦੇ ਆ ਪਰ ਜਿੱਦਾਂ ਆਫੀਸ ਚੜ੍ਹ ਕੇ ਦੂਜੀ ਜਗ੍ਹਾ ਚਲੇ ਜਾਂਦੇ ਆ ਅਸੀਂ ਉਹਨਾਂ ਦੇ ਪਿੱਛੇ ਇਹ ਬਿਲਕੁਲ ਗਲਤ ਹੈ ਇਹ ਬਿਲਕੁਲ ਜਿਹੜੇ ਉਹ ਅਗਰ ਨਾਅਰੇਬਾਜ਼ੀ ਕਰ ਰਹੇ ਕਿ ਸਾਡਾ ਜੁਨੂਨ ਦਾ ਹੱਕ ਹੈ ਤੇ ਉਸ ਨੂੰ ਕਹਿ ਰਹੇ ਆਈ ਵਿਲ ਨੋਟ ਕਮੈਂਟ ਆਈ ਵਿਲ ਨੋਟ ਕਮੈਂਟ ਐਟ ਆਲ ਬਿਕਾਜ਼ ਆਵੈਂਟ ਟੂ ਸੀ ਦ ਹਸਪੀਟਲ ਐਂਡ ਐਟ ਦ ਮੋਂਪਸ ਤੋਂ ਵੀ ਪਾਣੀ ਦਾ ਇਸ਼ੂ ਸੀ ਵੀ ਹੈਵ ਰਿਸੋਲਵਡ ਦ ਇਸ਼ੂ ਆਫ ਵਾਟਰ ਜਿਹੜਾ ਸੀ ਮਾਤਾ ਜਿਹੜਾ ਯੂਕੋ ਵਾਲਾ ਹੌਸਟਲ ਸੀ ਜੇ ਇਸ਼ੂ ਰਿਜ਼ੋਲਵ ਕਰਨ ਦੀ ਇੱਛਾ ਨਾ ਹੁੰਦੀ ਤਾਂ ਇਸ਼ੂ ਦੀ ਰਿਜ਼ੋਲਵ ਨਹੀਂ ਸੀ ਹੁੰਦਾ ਦੋ ਦਿਨ ਲਗਾ ਕੇ ਉਹ ਵੀ ਇਸ਼ੂ ਰਿਜ਼ੋਲਵ ਹੋਇਆ ਕੋਈ ਨਹੀਂ ਗੱਲਾਂ ਸਾਹਮਣੇ ਆ ਰਹੀਆਂ ਇਹਨੂੰ ਜੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਬਟ ਆ ਵਿਲ ਨਾਟ ਲਾਈਕ ਟੂ ਕਮੈਂਟ ਔਨ ਐਨੀਥਿੰਗ ਬਿਕਾਜ਼ देयर ਕੁਡ ਬੀ ਸਮਥਿੰਗ ਬਿਹਾਈਂਡ ਇਟ ਵਿਚ ਐਟ ਦਾ ਮੋਮੈਂਟ ਆਈ ਡੋంట్